ਸ਼ੂਟਰ ਤੋਂ ਲੈ ਕੇ ਇੱਕ ਕਾਮਯਾਬ ਸ਼ੂਟਰ ਤੱਕ ਦੇ ਚਾਰਟਸ ਜਿਹੜੇ ਕੁੰਡਲੀਆਂ ਸੌਖੀ ਜਿਹੀ ਅਵੇਲੇਬਲ ਹੋ ਗਈ ਦੇਖਣ ਲਈ। ਬੱਚੇ ਆ ਜਾਂਦੇ ਨੇ ਉੱਥੇ ਦੇ ਦਿਖਾਉਣ ਲਈ, ਪੁੱਛਣ ਲਈ, ਤਾਂ ਮੈਨੂੰ ਇੱਕ ਜ਼ਰੀਆ ਮਿਲ ਜਾਂਦਾ ਹੈ ਕਿ ਮੈਂ ਇਹ ਸਪੋਰਟਸ ਨੂੰ ਬਹੁਤ ਵਧੀਆ ਤਰੀਕੇ ਨਾਲ ਦੇਖ ਸਕਾਂ। ਫਿਰ ਜਦੋਂ ਮੈਂ ਇਹ ਸਾਰੇ ਯੋਗ ਸਥਾਪਿਤ ਸ਼ੂਟਰ ਜਿਨ੍ਹਾਂ ਦੇ ਨਾਮ ਤੁਸੀਂ ਜਾਣਦੇ ਹੋ, ਅਭਿਨਵ ਬਿੰਦਰਾ ਜਾਂ ਫਿਰ ਮਨੂ ਭਾਕਰ, ਇਹਨਾਂ ਦੀ ਅਵੇਲੇਬਲ ਕੁੰਡਲੀ ਤੋਂ ਮੈਚ ਕਰਕੇ ਦੇਖਿਆ ਤਾਂ ਇਹ ਬਿਲਕੁਲ ਸਟੀਕ ਪਾਇਆ। ਜਿਵੇਂ ਮੈਂ ਕਹਿੰਦਾ ਕਿ ਇੱਕ ਰਿਵਰਸ astrology ਹੈ, ਤੁਸੀਂ ਕਿਸੇ ਯੋਗ ਨੂੰ ਕਿਸੇ ਦੀ ਕੁੰਡਲੀ 'ਚ ਦੇਖਣ ਦੀ ਬਜਾਏ ਕਿਸੇ ਕਾਮਯਾਬ ਇਨਸਾਨ ਦੀ ਕੁੰਡਲੀ 'ਚ ਦੇਖੋ ਕਿ ਉਹ ਯੋਗ ਸੀਗੇ ਜਿਹਦੇ ਬਾਰੇ ਤੁਸੀਂ ਪੜ੍ਹਿਆ ਜਾਂ ਜੋ ਤੁਸੀਂ ਸੋਚਿਆ ਕਿ ਹਾਂ, ਇਹ ਐਕੂਰੇਟਲੀ ਇਹ ਹੋਣਾ ਚਾਹੀਦਾ ਹੈ। ਤਾਂ Shooting ਲਈ ਸਭ ਤੋਂ ਪਹਿਲਾਂ ਜ਼ਰੂਰੀ ਹੈ ਲਗਨ ਦਾ ਮਜ਼ਬੂਤ ਹੋਣਾ, ਥਰਡ ਹਾਊਸ ਦਾ ਮਜ਼ਬੂਤ ਹੋਣਾ, ਫਿਫਥ ਹਾਊਸ ਦਾ ਮਜ਼ਬੂਤ ਹੋਣਾ। ਲਗਨ ਅਗੇਨ ਤੁਹਾਡਾ ਆਪ ਦਾ ਸਰੀਰ, ਤੁਹਾਡਾ ਮਾਈਂਡਸੈਟ, ਫਿਫਥ ਹਾਊਸ ਤੁਹਾਡਾ ਥਾਟ ਪ੍ਰੋਸੈਸ, ਥਰਡ ਹਾਊਸ ਤੁਹਾਡੇ ਐਫਰਟਸ। ਇਸ ਤੋਂ ਬਾਅਦ ਸ਼ਨੀ ਤੇ ਮੰਗਲ ਦਾ ਮਜ਼ਬੂਤ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਸ਼ਨੀ ਲੋਹੇ ਦਾ ਕਾਰਕ, ਸ਼ਸਤਰ ਦਾ ਕਾਰਕ ਕਹਿ ਸਕਦੇ ਹੋ, ਤੇ ਮੰਗਲ ਸ਼ਸਤਰ ਦਾ ਕਾਰਕ ਤੇ ਐਫਰਟ ਦਾ ਕਾਰਕ। ਕਿਸੇ ਵੀ ਸ਼ੂਟਰ ਦੀ ਕੁੰਡਲੀ ਦੇ ਅੰਦਰ ਕੁਝ ਯੋਗ ਹੋਣ ਜਾਂ ਨਾ ਹੋਣ, ਸ਼ਨੀ ਮੰਗਲ ਦੀ ਮਜ਼ਬੂਤ ਸਥਿਤੀ ਹੋਣੀ ਬਹੁਤ ਜ਼ਰੂਰੀ ਹੈ ਤੇ ਦੋਨਾਂ ਦਾ ਆਪਸ 'ਚ ਸੰਬੰਧ ਹੋਣਾ, ਚਾਹੇ ਉਹ ਦ੍ਰਿਸ਼ਟੀ ਸੰਬੰਧ ਹੋਵੇ, ਚਾਹੇ ਇੱਕੋ ਘਰ 'ਚ ਬੈਠੇ ਹੋਣ, ਚਾਹੇ ਰਾਸ਼ੀ ਪਰਿਵਰਤਨ ਬਣਾ ਰਹੇ ਹੋਣ, ਇਹਦੇ ਨਾਲ ਇਨਸਾਨ ਸ਼ੂਟਰ ਬਣਦਾ ਹੈ।